ਨਮਸਕਾਰ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ YouTube channel Chatori Nikko ਵਿੱਚ। ਉਮੀਦ ਕਰਦੀ ਹਾਂ ਕਿ ਸਾਰੇ ਖੁਸ਼ ਤੇ ਤੰਦਰੁਸਤ ਹੋਵੋਗੇ। ਅੱਜ ਅਸੀਂ ਤੁਹਾਨੂੰ ਬਣਾ ਕੇ ਦਿਖਾਵਾਂਗੇ ਅੰਮ੍ਰਿਤਸਰੀ ਨਿਊਟਰੀ। ਇਹਦੇ ਲਈ ਆਪਾਂ ਨਿਊਟਰੀ ਲੈ ਲਈਆਂ ਹੋਈਆਂ, ਤੁਸੀਂ ਆਪਣੀ ਲੋੜ ਮੁਤਾਬਕ ਲੈ ਸਕਦੇ ਹੋ ਜਿੰਨੀਆਂ ਤੁਸੀਂ ਬਣਾਉਣੀਆਂ। ਤਾਂ ਉਹਨਾਂ ਨੂੰ ਆਪਾਂ ਗਰਮ ਪਾਣੀ ਦੇ ਵਿੱਚ ਭਿਓਵਾਂਗੇ ਪੰਜ ਦਸ ਮਿੰਟ ਲਈ। ਨਿਊਟਰੀ ਨੂੰ ਹਮੇਸ਼ਾ ਗਰਮ ਪਾਣੀ ਵਿੱਚ ਹੀ ਭਿਉਣਾ, ਇਹਦੇ ਨਾਲ ਜਲਦੀ ਭਿੱਜ ਜਾਂਦੀਆਂ, ਸੌਫਟ ਹੋ ਜਾਂਦੀਆਂ। ਕੁਝ ਟਾਈਮ ਲਈ ਰੱਖਾਂਗੇ। ਅੰਮ੍ਰਿਤਸਰੀ ਨਿਊਟਰੀ ਬਣਾਉਣ ਲਈ ਜਿਹੜਾ ਆਪਾਂ ਮਸਾਲਾ ਤਿਆਰ ਕਰਾਂਗੇ, ਉਹਦੇ ਵਿੱਚ ਆਪਾਂ ਟਮਾਟਰ ਦੋ ਲੈ ਲਏ ਹੈਗੇ ਆ, ਲਸਣ, ਅਦਰਕ ਤੇ ਪਿਆਜ਼ ਲੈ ਲਏ। ਇੱਧਰ ਆਪਣੀ ਨਿਊਟਰੀ ਵੀ ਭਿੱਜ ਗਈ ਹੋਈ ਹੈ। ਦੇਖੋ ਕਿੰਨੀ ਵਧੀਆ ਭਿੱਜੀ ਹੋਈ ਹੈ, ਸੌਫਟ ਬਣ ਗਿਆ ਹੋਇਆ। ਨਿਊਟਰੀ ਸਾਰੀਆਂ ਆਪਾਂ ਨਿਚੋੜ ਕੇ ਇੱਕ ਪਲੇਟ ਵਿੱਚ ਕੱਢ ਲਾਂਗੇ। ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ ਤੇ Subscribe ਕਰਿਓ, ਵੀਡੀਓ ਸ਼ੇਅਰ ਕਰਿਓ ਤੇ ਸਾਨੂੰ ਕਮੈਂਟ ਕਰਕੇ ਦੱਸਿਓ ਤੁਸੀਂ ਤੁਹਾਨੂੰ ਇਹ ਰੈਸਪੀ ਕਿੱਦਾਂ ਦੀ ਲੱਗੂਗੀ ਤੇ ਹੋਰ ਵੀਡੀਓਜ਼ ਨੂੰ ਵੀ ਦੇਖਿਓ। ਦੁਬਾਰਾ ਪਾਣੀ ਪਾਵਾਂਗੇ ਤੇ ਚੰਗੀ ਤਰ੍ਹਾਂ ਆਪਾਂ ਨਿਊਟਰੀ ਨੂੰ ਧੋ ਲਾਂਗੇ ਸਾਫ਼ ਪਾਣੀ ਨਾਲ। ਤੇ ਸਾਰੀਆਂ ਆਪਾਂ ਇਸੇ ਤਰ੍ਹਾਂ ਨਿਚੋੜ ਲਾਂਗੇ, ਸਾਰਾ ਪਾਣੀ ਬਾਹਰ ਕੱਢ ਲਾਂਗੇ ਤੇ ਇੱਕ ਪਲੇਟ ਵਿੱਚ ਰੱਖ ਲਾਂਗੇ। ਇੱਧਰ ਆਪਾਂ ਗਰਮ ਕਰਨਾ ਤੇਲ ਰੱਖਤਾ ਹੋਇਆ, ਜਿਹਦੇ ਵਿੱਚ ਜੀਰਾ ਪਾਵਾਂਗੇ, ਹਰੀਆਂ ਮਿਰਚਾਂ ਪਾਵਾਂਗੇ ਦੋ, ਥੋੜਾ ਜੀਰਾ ਭੁੰਨਣ ਤੋਂ ਬਾਅਦ ਉਸ ਤੋਂ ਬਾਅਦ ਲਸਣ ਅਦਰਕ ਦਾ ਪੇਸਟ ਪਾਵਾਂਗੇ ਤੇ ਵਿੱਚ ਪਿਆਜ਼ ਪਾਵਾਂਗੇ। ਮਸਾਲੇ ਨੂੰ ਚੰਗੀ ਤਰ੍ਹਾਂ ਆਪਾਂ ਭੁੰਨਾਂਗੇ। ਉਸ ਤੋਂ ਬਾਅਦ ਆਪਾਂ ਚੌਪ ਕੀਤੇ ਹੋਏ ਟਮਾਟਰ ਪਾਵਾਂਗੇ।
ਚੰਗੀ ਤਰ੍ਹਾਂ ਸਾਰੇ ਮਸਾਲੇ ਨੂੰ ਹਿਲਾ ਦਾਂਗੇ। ਤੁਸੀਂ ਹੋਰ ਰੈਸਪੀਜ਼ ਦੀ ਵੀਡੀਓ ਵੇਖਣ ਲਈ ਸਾਡੇ ਚੈਨਲ ਨੂੰ ਵਿਜ਼ਿਟ ਕਰ ਸਕਦੇ ਹੋ। ਉਸ ਤੋਂ ਬਾਅਦ ਆਪਾਂ ਰੈਗੂਲਰ ਮਸਾਲੇ ਐਡ ਕਰਾਂਗੇ, ਜਿਹਦੇ ਵਿੱਚ ਮਿਰਚਾਂ, ਹਲਦੀ, ਮਸਾਲਾ, ਗਰਮ ਮਸਾਲਾ, ਨਮਕ, ਸਾਰੇ ਮਸਾਲੇ ਚੰਗੀ ਤਰ੍ਹਾਂ ਮਿਕਸ ਕਰ ਲਏ। ਥੋੜ੍ਹਾ ਜਿਹਾ ਆਪਾਂ ਪਾਣੀ ਐਡ ਕਰਾਂਗੇ ਵਿੱਚ ਤੇ ਮਸਾਲੇ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਪਕਾਵਾਂਗੇ। ਮਸਾਲਾ ਚੰਗੀ ਤਰ੍ਹਾਂ ਭੁੰਨਿਆ ਗਿਆ ਤੇ ਦੇਖੋ ਕਿੰਨਾ ਵਧੀਆ ਭੁੰਨਿਆ ਗਿਆ ਹੋਇਆ, ਇਹਦਾ ਕਲਰ ਵੀ ਕਿੰਨਾ ਵਧੀਆ ਹੋ ਗਿਆ ਤੇ ਤੇਲ ਜਾਂ ਮਸਾਲਾ ਛੱਡ ਗਿਆ ਹੋਇਆ। ਉਸ ਤੋਂ ਬਾਅਦ ਆਪਾਂ ਭਿੱਜੀਆਂ ਹੋਈਆਂ ਨਿਊਟਰੀ ਵਿੱਚ ਪਾਵਾਂਗੇ, ਚੰਗੀ ਤਰ੍ਹਾਂ ਮਿਕਸ ਕਰਾਂਗੇ। ਪੂਰੇ ਮਸਾਲੇ ਵਿੱਚ ਮਿਕਸ ਕਰਨ ਤੋਂ ਬਾਅਦ ਉਸ ਇਹਨਾਂ ਨੂੰ ਆਪਾਂ ਢੱਕ ਦਾਂਗੇ ਦੋ ਮਿੰਟ ਲਈ। ਉਸ ਤੋਂ ਬਾਅਦ ਹਿਲਾਵਾਂਗੇ ਤੇ ਤੁਸੀਂ ਦੇਖੋ ਬਿਨਾਂ ਪਾਣੀ ਪਾਏ ਮਸਾਲਾ ਕਿੰਨਾ ਵਧੀਆ ਤਿਆਰ ਹੋ ਗਿਆ ਹੋਇਆ ਤੇ ਨਿਊਟਰੀ ਵੀ ਵਿੱਚ ਬਣ ਗਈ ਹੋਈ ਆ। ਮਸਾਲਾ ਆਪਣੇ ਆਪ ਗਾੜਾ ਹੋ ਗਿਆ ਤੇ ਪਾਣੀ ਛੱਡ ਗਿਆ ਥੋੜ੍ਹਾ ਥੋੜ੍ਹਾ। ਉਸ ਤੋਂ ਬਾਅਦ ਦੋ ਮਿੰਟ ਲਈ ਫਿਰ ਢੱਕਾਂਗੇ, ਚੰਗੀ ਤਰ੍ਹਾਂ ਹਿਲਾਵਾਂਗੇ ਸਾਰੀ ਨਿਊਟਰੀ ਨੂੰ। ਅੰਮ੍ਰਿਤਸਰੀ ਨਿਊਟਰੀ ਨੂੰ ਹੋਰ ਸਵਾਦ ਦੇਣ ਲਈ ਇਹਦੇ ਵਿੱਚ ਆਪਾਂ ਹਰੇ ਮਟਰ ਪਾਵਾਂਗੇ, ਚੰਗੀ ਤਰ੍ਹਾਂ ਮਿਕਸ ਕਰਾਂਗੇ। ਉਸ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਪਾਣੀ ਐਡ ਕਰ ਲਾਂਗੇ, ਦੋ ਕੱਪ। ਜ਼ਿਆਦਾ ਪਾਣੀ ਨਹੀਂ ਪਾਉਣਾ, ਥੋੜ੍ਹੀ ਨੋਰਮਲ ਤਰੀ ਹੀ ਰੱਖਣੀ ਹੈ ਤੇ ਢੱਕ ਕੇ ਪਕਾਵਾਂਗੇ ਦੋ ਮਿੰਟ ਲਈ। ਦੇਖੋ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ। ਨਿਊਟਰੀ ਵੀ ਆਪਣੀ ਸੌਫਟ ਸੀ ਤੇ ਕਿੰਨੀ ਵਧੀਆ ਬਣ ਗਈ ਹੈ ਤੇ ਮਟਰ ਵੀ ਬਣ ਗਏ ਹੋਏ ਆ। ਚੰਗੀ ਤਰ੍ਹਾਂ ਹਿਲਾਉਣ ਤੋਂ ਬਾਅਦ ਇਹਦੇ ਵਿੱਚ ਆਪਾਂ ਬਰੀਕ ਕੱਟਿਆ ਹੋਇਆ ਹਰਾ ਧਨੀਆ ਪਾਵਾਂਗੇ।
ਸਾਰੀ ਨੂੰ ਆਪਾਂ ਹਿਲਾ ਦਾਂਗੇ, ਫਿਰ ਪਕਾਵਾਂਗੇ ਦੋ ਕੁ ਮਿੰਟ ਲਈ। ਤੇ ਤੁਸੀਂ ਦੇਖੋ ਸਬਜ਼ੀ ਸਾਰੀ ਤੇਲ ਵੀ ਛੱਡ ਗਈ ਹੋਈ ਹੈ, ਚੰਗੀ ਤਰ੍ਹਾਂ ਬਣ ਕੇ ਤਿਆਰ ਹੋ ਗਈ ਹੋਈ ਹੈ। ਤੇ ਆਪਣੀ ਅੰਮ੍ਰਿਤਸਰੀ ਨਿਊਟਰੀ ਬਣ ਕੇ ਤਿਆਰ ਹੋ ਗਈ ਆ ਤੇ ਉਹਨੂੰ ਆਪਾਂ ਇੱਕ ਪਲੇਟ ਦੇ ਵਿੱਚ ਪਾਵਾਂਗੇ। ਉੱਪਰੋਂ ਹਰੀਆਂ ਮਿਰਚਾਂ ਤੇ ਧਨੀਆ ਪਾਵਾਂਗੇ ਹੋਰ। ਇਹਨੂੰ ਤੁਸੀਂ ਨਾਨ, ਕੁਲਚੇ, ਸਬਜ਼ੀ ਕਿਸੇ ਨਾਲ ਹੋਰ ਚੀਜ਼ ਵਿੱਚ ਬਣਾ ਐਡ ਕਰਕੇ ਖਾ ਸਕਦੇ ਹੋ। ਤੁਸੀਂ ਅੰਮ੍ਰਿਤਸਰੀ ਨਾਨ ਨੂੰ ਕੁਲਚਿਆਂ ਨਾਲ ਖਾ ਸਕਦੇ ਹੋ, ਪੂਰੀਆਂ ਨਾਲ ਖਾ ਸਕਦੇ ਹੋ, ਨਾਨ ਨਾਲ ਖਾ ਸਕਦੇ ਹੋ।